ਸ਼ਾਰਟ ਰੀਲ ਤੇ view ਨਹੀਂ ਆ ਰਹੇ, ਤਾਂ ਇਸ ਪੋਸਟ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਨੂੰ ਆਸ ਹੈ ਤੁਸੀਂ ਠੀਕ ਹੋਵੋਗੇ। ਤੇ ਅੱਜ ਆਪਾਂ YouTube ਤੇ ਜਿਹੜਾ ਜਾਣਕਾਰੀ ਦੇਣ ਲਈ ਵਲੌਗਿੰਗ ਦਾ ਸ਼ੁਰੂ ਕਰਤਾ, ਠੀਕ ਹੈ। ਤੇ ਤੁਸੀਂ ਸਾਨੂੰ ਫੀਡਬੈਕ ਜ਼ਰੂਰ ਦੇਣੀ ਆ ਹਰ ਰੋਜ਼, ਤੁਹਾਨੂੰ ਕਿੱਦਾਂ ਲੱਗਿਆ, ਠੀਕ ਹੈ। ਤੇ ਹਰ ਰੋਜ਼ ਤੁਹਾਨੂੰ ਕੰਮ ਵਾਲੀਆਂ ਜਿਹੜੀਆਂ ਵੀਡੀਓਜ਼ ਦਿਆ ਕਰਾਂਗੇ ਤੇ ਆਪਣੀ ਡੇ ਟੂ ਡੇ ਲਾਈਫ ਦਾ, ਹੈ ਨਾ, ਤੇ ਜਾਂ ਫੇਸਬੁੱਕ ਬਾਰੇ ਜਾਣਕਾਰੀ। ਤੇ ਅੱਜ ਤੁਹਾਨੂੰ ਆਪਾਂ ਜਿਹੜਾ ਬਲੌਗ ਆਪਣਾ, ਤੁਹਾਨੂੰ ਫੇਸਬੁੱਕ ਬਾਰੇ ਜਾਣਕਾਰੀ ਦਿਆਂਗੇ। ਤੇ ਜਿਹੜੇ ਵੀ ਵੀਰ ਭੈਣਾਂ ਦੇ, ਭਰਾਵਾਂ ਦੇ ਫੇਸਬੁੱਕ ਤੇ view ਨਹੀਂ ਆ ਰਹੇ, ਰੀਚ ਨਹੀਂ ਆ ਰਹੀ ਗੀ, ਉਹਦਾ ਕਾਰਨ ਕੀ ਹੈਗਾ, ਠੀਕ ਹੈ। ਜੇ ਤੁਹਾਡੀ ਫੇਸਬੁੱਕ ਆਈਡੀ ਤੇ ਤੁਹਾਡੇ view ਨਹੀਂ ਆ ਰਹੇ ਜਾਂ ਕੰਟੈਂਟ ਦੇ ਵਿੱਚ ਤੁਹਾਨੂੰ ਕੰਮ ਕਰਨ ਦੀ ਲੋੜ ਆ, ਕਿਉਂਕਿ ਤੁਸੀਂ ਇੱਕ ਤਰ੍ਹਾਂ ਦਾ ਕੰਟੈਂਟ ਨਹੀਂ ਪਾ ਰਹੇ ਗੇ, ਉਹਦਾ ਕਾਰਨ ਇਹ ਹੈ, ਤੁਹਾਨੂੰ ਇੱਕ ਤਰ੍ਹਾਂ ਦੇ ਕੰਟੈਂਟ ਤੇ ਕੰਮ ਕਰਨਾ ਚਾਹੀਦਾ। ਤੁਸੀਂ ਮਲਟੀਪਲ ਕੰਟੈਂਟ ਤੇ ਵਰਕਆਊਟ ਕਰਦੇ ਪਏ ਹੋ। ਇੱਕ ਤਾਂ ਕਾਰਨ ਇਹ ਹੈ। ਸੈਕਿੰਡ ਕਾਰਨ ਇਹ ਹੈ ਵੀ ਜਦੋਂ ਤੁਸੀਂ ਕੋਈ ਵੀ ਵੀਡੀਓ ਅਪਲੋਡ ਆਉਂਦੇ ਆ, ਉਹਦੇ ਤੇ ਜਿੰਨੇ ਵੀ ਕਮੈਂਟ ਆਉਂਦੇ ਆ, ਤੁਸੀਂ ਹਰੇਕ ਕਮੈਂਟ ਦਾ ਜਿਹੜਾ ਜਵਾਬ ਦੇਣਾ ਹੁੰਦਾ, ਉਹਨੂੰ ਲਾਈਕ ਕਰਨਾ ਹੁੰਦਾ, ਉਹਨੂੰ ਆਨਸਰ ਦੇਣਾ ਹੁੰਦਾ ਗਾ। ਤੁਸੀਂ ਇਹ ਨਹੀਂ ਕਰਦੇ ਪਏ, ਠੀਕ ਹੈ। ਨੈਕਸਟ, ਤੁਸੀਂ ਜਿਹੜੇ ਕੈਂਡੀਡੇਟ ਜਿਨ੍ਹਾਂ ਨੇ ਤੁਹਾਨੂੰ ਫੋਲੋ ਨਹੀਂ ਕੀਤਾ ਹੋਇਆ, ਹੈ ਨਾ, ਤੁਸੀਂ ਉਹਨਾਂ ਦੇ ਕੰਟੈਂਟ ਨੂੰ ਵੀ ਤੁਸੀਂ ਲਾਈਕ ਤੇ ਫੋਲੋ ਕਰਨਾ ਗਾ, ਇਸ ਚੀਜ਼ ਦਾ ਵੀ ਧਿਆਨ ਦੇਣਾ ਗਾ। ਤੇ ਥਰਡ ਥਿੰਗ ਇਹ ਹੈਗੀ ਆ, ਜਦੋਂ ਤੁਸੀਂ ਅਪਲੋਡ ਕਰਦੇ ਹੋ ਕਿਸੇ ਵੀ ਕੰਟੈਂਟ ਨੂੰ, ਉਹਨੂੰ 4-5 ਘੰਟੇ ਆਪਣੇ ਯਾਨੀ ਕਿ ਅਪਲੋਡ ਕੀਤੇ ਹੋਏ ਕੰਟੈਂਟ ਨੂੰ ਨਹੀਂ ਦੇਖਣਾ ਗਾ ਆਪਣੇ ਉਸੇ ਆਈਡੀ ਤੋਂ, ਇਸ ਚੀਜ਼ ਦਾ ਕਰਨਾ, ਕਿਉਂਕਿ ਇਹਦੇ ਨਾਲ ਤੁਹਾਡੀ ਫੇਸਬੁੱਕ ਦੀ ਜਿਹੜੀ ਰੀਚ ਆ ਘਟਦੀ ਹੈ, ਠੀਕ ਹੈ। ਬਸ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਗਾ। ਤੇ ਇੱਕ ਹਰ ਰੋਜ਼ ਜਦੋਂ ਵੀ ਤੁਸੀਂ ਕੰਟੈਂਟ ਪਾਓ ਫੇਸਬੁੱਕ ਤੇ, ਤੁਹਾਡਾ ਜਿਹੜਾ ਬੈਕਗਰਾਊਂਡ ਆ ਉਹ ਸੇਮ ਨਹੀਂ ਹੋਣਾ ਚਾਹੀਦਾ। ਡਿਫਰੈਂਟ ਪਲੇਸ ਤੇ ਤੁਸੀਂ ਜਿਹੜੀ ਵੀਡੀਓ ਸ਼ੂਟ ਕਰਨੀ ਆ, ਇਸ ਚੀਜ਼ ਦਾ ਵੀ ਧਿਆਨ ਦੇਣਾ। ਤੁਹਾਡੀ ਵੀਡੀਓ ਕੁਆਲਿਟੀ ਤੇ ਆਡੀਓ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ। ਇਹ ਜ਼ਰੂਰੀ ਨਹੀਂ ਹੈਗਾ ਇਹ ਤੋਂ ਤੁਸੀਂ ਮਾਈਕ ਯੂਜ਼ ਕਰਨੇ ਆ, ਮਾਈਕ ਨਹੀਂ ਜ਼ਰੂਰੀ ਹੈਗੇ ਗੇ। ਜੇਕਰ ਤੁਹਾਡੇ ਫੋਨ ਦੀ ਕੁਆਲਿਟੀ ਵਧੀਆ, ਤੁਸੀਂ ਆਪਣੇ ਫੋਨ ਤੇ ਹੀ ਵਧੀਆ ਵੀਡੀਓ ਸ਼ੂਟ ਕਰਕੇ ਜਿਹੜੀ ਬਣਾ ਸਕਦੇ ਹੋ। ਜਿਵੇਂ ਮੇਰੇ ਕੋਲੇ ਕੋਈ ਯਾਨੀ ਕਿ ਹੈ ਨਹੀਂ ਗਾ ਮਾਈਕ ਵਗੈਰਾ, ਤੇ ਮੈਂ ਬਿਨਾਂ ਮਾਈਕ ਤੋਂ ਜਿਹੜੀ ਵੀਡੀਓ ਸ਼ੂਟ ਕਰਦਾ ਗਾ। ਤੁਹਾਡੇ ਬੋਲਣ ਦਾ ਲਹਿਜਾ, ਤੁਹਾਡੇ ਸ਼ਬਦਾਂ ਦੀ ਪਾਵਰ ਇੱਦਾਂ ਦੀ ਹੋਣੀ ਚਾਹੀਦੀ ਆ, ਜਿਹੜਾ ਤੁਹਾਡਾ ਕੰਟੈਂਟ ਵਾਇਰਲ ਹੋਣ ਤੋਂ ਕੋਈ ਵੀ ਮਾਈ ਦਾ ਲਾਲ ਨਾ ਰੋਕ ਸਕੇ। ਇਹਨਾਂ ਸਾਰੀਆਂ ਗੱਲਾਂ ਤੁਸੀਂ ਧਿਆਨ ਰੱਖਣਾ ਗਾ। ਤੇ ਜਦੋਂ ਤੁਸੀਂ 60 ਦਿਨ ਲਗਾਤਾਰ ਇੱਕੋ ਕੰਟੈਂਟ ਤੇ ਕੰਮ ਕਰੋਗੇ ਤਾਂ 100% ਜਿਹੜੀ ਤੁਹਾਡੀ ਜਿਹੜੀ ਆ ਵੀਡੀਓ ਵਾਇਰਲ ਹੋਊਗੀ, ਉਹਨੂੰ ਵਾਇਰਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਗਾ। ਹਰੇਕ ਪਰਸਨ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਆ, ਕਿਸੇ 'ਚ ਗਾਉਣ ਦੀ, ਕਿਸੇ 'ਚ ਬੋਲਣ ਦੀ, ਕਿਸੇ 'ਚ ਸ਼ਾਇਰੀ ਦੀ, ਕੋਈ ਕਿਸੇ ਪੇਂਟਿੰਗ ਦੀ ਹੋ ਸਕਦੀ ਆ, ਕੋਈ ਕਿਸੇ ਮਕੈਨੀਕਲ ਆਰਟ ਦੇ ਨਾਲ ਜੁੜਿਆ ਹੋਇਆ ਹੋ ਸਕਦਾ ਗਾ। ਇਸ ਤਰ੍ਹਾਂ ਕਰਕੇ ਜੋ ਵੀ ਤੁਹਾਡੇ ਵਿੱਚ ਕਲਾ, ਤੁਸੀਂ ਆਪਣੇ ਉਸ ਕਲਾ ਦੇ ਆਧਾਰ ਤੇ ਜਿਹੜੀ ਵੀਡੀਓ ਸ਼ੂਟ ਕਰੋ।
ਠੀਕ ਹੈ ਨਾ? ਕਿਉਂਕਿ ਤੁਹਾਨੂੰ ਉਹਦੇ ਵਿੱਚ ਤੁਸੀਂ ਮਾਹਿਰ ਹੋ, ਤੁਸੀਂ ਉਸੇ ਕੰਟੈਂਟ 'ਤੇ ਭਾਵੇਂ ਹਰ ਰੋਜ਼ 60 ਦਿਨ ਕੰਮ ਕਰੋ ਅਤੇ ਫਿਰ ਤੁਹਾਡੀ ਵੀਡੀਓ ਨੂੰ ਵਾਇਰਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਗਾ। ਜਦੋਂ ਅਸੀਂ ਅੱਜ ਮਾਰਕੀਟ ਦੀ ਪਾਤੀ, ਬਾਜ਼ਾਰ ਦੀ ਪਾਤੀ, ਕੱਲ੍ਹ ਨੂੰ ਕੋਈ ਹੋਰ ਪਾਤੀ, ਪਰਸੋਂ ਐਕਸੀਡੈਂਟ ਦੀ ਪਾਤੀ, ਥਰਡ ਡੇ ਹੋਰ ਪਾਤੀ, ਫੋਰਥ ਡੇ ਹੋਰ ਪਾਤੀ, ਇਸ ਤਰ੍ਹਾਂ ਕਰਕੇ ਸਾਡੀ ਜਿਹੜੀ ਆਡੀਅੰਸ ਜਿਹੜੀ ਸਾਡੇ ਨਾਲ ਜੁੜਦੀ ਆ, ਉਹ ਵੀ ਕਨਫਿਊਜ਼ਡ ਹੋ ਜਾਂਦੀ ਆ ਕਿ ਜਿਹੜੀ ਅਸੀਂ ਆਈਡੀ ਨੂੰ ਫੋਲੋ ਕੀਤਾ ਹੋਇਆ ਕਿ ਉਹ ਪਰਸਨ ਕਿੱਦਾਂ ਦਾ ਕੰਟੈਂਟ ਪਾ ਰਿਹਾ ਹੈਗਾ। ਕਈ ਵਾਰ ਅਨਫੋਲੋ ਵੀ ਕਰ ਜਾਂਦੇ ਆ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਦੇਣਾ ਹੁੰਦਾ ਗਾ, ਤੁਹਾਡੀ ਜਿਹੜੀ ਆਡੀਅੰਸ ਤੁਹਾਡੇ ਨਾਲ ਜੁੜ ਰਹੀ ਆ, ਉਹ ਕਿਹੜੇ ਟੇਸਟ ਕਰਕੇ ਜੁੜ ਰਹੀ ਪਈ ਹੈ, ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਗਾ। ਮੰਨ ਲਓ ਮੇਰੇ ਨਾਲ ਕੋਈ ਫੇਸਬੁੱਕ 'ਤੇ 60-70 ਹਜ਼ਾਰ ਬੰਦਾ ਜੁੜਿਆ ਹੋਇਆ, ਉਹਨਾਂ ਦਾ ਟੇਸਟ ਕੀ ਹੈ, ਠੀਕ ਆ, ਉਹ ਕਿਸ ਤਰ੍ਹਾਂ ਦਾ ਕੰਟੈਂਟ ਚਾਹੁੰਦੇ ਆ, ਠੀਕ ਆ, ਫਿਰ ਤੁਸੀਂ ਉਸ ਕੰਟੈਂਟ 'ਤੇ ਹੀ ਵਰਕਆਊਟ ਜ਼ਿਆਦਾ ਕਰਨਾ ਗਾ। ਇੱਕ ਤੁਹਾਨੂੰ ਮੈਂ ਹੋਰ ਇੰਪੋਰਟੈਂਟ ਚੀਜ਼ ਦੱਸਣ ਲੱਗਾ, ਜਦੋਂ ਵੀ ਤੁਸੀਂ ਫੇਸਬੁੱਕ 'ਤੇ ਜਾਂ YouTube 'ਤੇ ਵੀਡੀਓ ਅਪਲੋਡ ਕਰਦੇ ਹੋ, ਤੁਸੀਂ ਉਹਦੀ ਟਾਈਮਿੰਗ ਇੱਕ ਫਿਕਸ ਰੱਖਣੀ ਹੈ। ਜੇ ਮੈਂ ਮੰਨ ਲਓ ਸ਼ਾਮ ਨੂੰ 5 ਵਜੇ ਵੀਡੀਓ ਕੋਈ ਪੋਸਟ ਕਰਦਾ ਅਤੇ ਤੁਹਾਡੀ ਆਡੀਅੰਸ ਤੁਹਾਡਾ 5 ਵਜੇ ਇੰਤਜ਼ਾਰ ਕਰਨਾ ਸ਼ੁਰੂ ਕਰ ਦੂਗੀ। ਹੌਲੀ ਹੌਲੀ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗ ਜਾਊਗਾ ਤੁਸੀਂ ਡੇਲੀ ਕੰਟੈਂਟ ਜਿਹੜਾ 5 ਵਜੇ ਅਪਲੋਡ ਕਰਦੇ ਹੋ। ਜੇ ਤੁਸੀਂ 7 ਵਜੇ ਅਪਲੋਡ ਕਰਦੇ ਹੋ, ਤੁਸੀਂ ਸਵੇਰੇ 7 ਵਜੇ ਅਪਲੋਡ ਕਰੋ। ਤੁਸੀਂ ਇੱਕ ਟਾਈਮ ਫਿਕਸ ਕਰੋ ਮਾਰਨਿੰਗ ਦਾ ਅਤੇ ਈਵਨਿੰਗ ਦਾ। ਤੁਸੀਂ ਇੱਕ ਕੋਈ ਪੋਸਟ ਅਪਲੋਡ ਮਾਰਨਿੰਗ ਕਰਨੀ ਆ ਜਾਂ ਇੱਕ ਈਵਨਿੰਗ ਕਰਨੀ ਆ, ਜਾਂ ਕੋਈ ਪੋਸਟਾਂ ਦੋਨੇ ਹੀ ਈਵਨਿੰਗ ਅਪਲੋਡ ਕਰਨੀਆਂ। ਇਹਨਾਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪਊਗਾ, ਟਾਈਮ ਟੇਬਲ ਬਣਾਉਣਾ ਪਊਗਾ। ਇਹ ਨਹੀਂ ਗਾ ਵੀ ਕੋਈ ਤੁਸੀਂ ਪੋਸਟ ਰਾਤ ਨੂੰ 10 ਵਜੇ ਅਪਲੋਡ ਕਰਦੇ ਪਏ ਹੋ, ਕੋਈ ਦੁਪਹਿਰੇ ਅਪਲੋਡ ਕਰਦੇ ਪਏ ਹੋ, ਕੋਈ ਸ਼ਾਮ ਨੂੰ ਅਪਲੋਡ ਕਰਦੇ ਪਏ ਹੋ। ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ। ਜੇਕਰ ਤੁਸੀਂ ਪ੍ਰੋਪਰ ਸੋਸ਼ਲ ਮੀਡੀਆ 'ਤੇ ਵਰਕ ਕਰਨਾ ਗਾ, ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ। ਜੇਕਰ ਤੁਹਾਨੂੰ ਮੇਰੀ ਇਹ ਪੋਸਟ ਵਧੀਆ ਲੱਗੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ, thank you.